ਹਾਂਜੀ ਦੋਸਤੋ, ਇੱਕ ਵਾਰੀ ਕਹਿੰਦੇ ਕੋਈ ਦੋ ਨੌਜਵਾਨ ਸੀ ਜੋ ਕਿ ਗੁਰੂ ਧਾਰਨ ਚੱਲੇ ਸੀ। ਜਿਵੇਂ ਕਿ ਉਹਨਾਂ ਨੇ ਸੁਣਿਆ ਸੀ ਵੀ ਫਲਾਣੇ ਪਿੰਡ ਦੇ ਵਿੱਚ ਕੋਈ ਵੀ ਬਹੁਤ ਮੰਨਿਆ ਹੋਇਆ ਸਾਧੂ ਸੰਤ ਆ ਜਾਂ ਵੀ ਕੋਈ ਫਕੀਰ ਆ, ਤਾਂ ਉਹਨਾਂ ਨੇ ਸੋਚਿਆ ਵੀ ਆਪਾਂ ਉਹਨੂੰ ਆਪਣਾ ਗੁਰੂ ਧਾਰਨਾ। ਤਾਂ ਜਦੋਂ ਉਹ ਘਰੋਂ ਚੱਲੇ ਤਾਂ ਜਿਹੜੇ ਪਿੰਡ ਦੇ ਵਿੱਚ ਗੁਰੂ ਕੋਲੇ ਜਾਣਾ ਸੀ, ਜਦੋਂ ਉਸ ਪਿੰਡ ਦੇ ਵਿੱਚ ਉਹ ਵੜੇ ਤਾਂ ਸਾਹਮਣੇ ਹੀ ਇੱਕ ਬੰਦਾ ਖਾਲੀ ਮਤਲਬ ਹੱਥ ਦੇ ਵਿੱਚ ਲੋਟਾ ਲਈ, ਜਿਵੇਂ ਸਾਧੂ ਸੰਤਾਂ ਕੋਲੇ ਹੁੰਦਾ ਹਨਾ, ਤਾਂ ਕਰਮੰਡਲ ਵੀ ਕਹਿ ਦਿੰਦੇ ਆ ਉਹਨੂੰ, ਤਾਂ ਉਹ ਹੱਥ 'ਚ ਫੜੀ ਖਾਲੀ ਲੋਟਾ ਲਈ ਉਧਰੋਂ ਉਹਨਾਂ ਦੇ ਮੱਥੇ ਲੱਗਿਆ। ਤਾਂ ਉਹਨਾਂ ਨੇ ਬੜਾ ਇਸ ਚੀਜ਼ ਨੂੰ ਬੁਰਾ ਮੰਨਿਆ। ਉਹ ਕਹਿੰਦੇ, ਜਿਵੇਂ ਕਹਿੰਦੇ ਹੁੰਦੇ ਵੀ ਅਸ਼ੁਭ ਸ਼ਗਨ ਹੋ ਗਿਆ। ਉਹ ਕਹਿੰਦੇ ਵੀ ਚੱਲੇ ਤਾਂ ਅਸੀਂ ਗੁਰੂ ਧਾਰਨ ਸੀ, ਪਰ ਇਹ ਖਾਲੀ ਭਾਂਡਾ ਲੈ ਕੇ ਸਾਡੇ ਮੱਥੇ ਕਿੱਧਰੋਂ ਲੱਗ ਗਿਆ। ਤਾਂ ਉਹਨਾਂ ਨੇ ਕੀ ਕਰਿਆ, ਉਹ ਜਿਹੜਾ ਖਾਲੀ ਭਾਂਡੇ ਵਾਲਾ, ਲੋਟੇ ਵਾਲਾ ਬੰਦਾ ਸੀ, ਤਾਂ ਉਹਨਾਂ ਨੇ ਉਹਨੂੰ ਮਤਲਬ ਕੁੱਟਿਆ, ਉਹਦੇ ਮਤਲਬ ਕੁਛ ਨਾ ਕੁਛ ਮਾਰਿਆ, ਜੁੱਤੀਆਂ ਵਗੈਰਾ ਮਾਰੀਆਂ ਹਨਾ, ਉਹਨੂੰ ਕੁੱਟਿਆ। ਉਹਨੂੰ ਕੁੱਟਣ ਤੋਂ ਬਾਅਦ ਜਦੋਂ ਉੱਥੋਂ ਗਏ ਤਾਂ ਅੱਗੇ ਜਾ ਕੇ ਜਿੱਥੇ ਉਸ ਆਪਦੇ ਗੁਰੂ ਜਿਹਨੂੰ ਧਾਰਨ ਕਰਨਾ ਸੀ ਉਹਦੇ ਡੇਰੇ ਦੇ ਵਿੱਚ ਪਹੁੰਚੇ, ਤਾਂ ਲੋਕ ਸੰਗਤ ਬੈਠੀ ਸੀ, ਹੋਰ ਲੋਕ ਬਹੁਤ ਬੈਠੇ ਸੀ। ਤਾਂ ਜਦੋਂ ਵਿੱਚ ਹੀ ਉਹ ਬਹਿ ਗਏ, ਤਾਂ ਉਸ ਤੋਂ ਬਾਅਦ ਜਦੋਂ ਉਹ ਜੋ ਗੁਰੂ ਸੀ ਉਹ ਆਏ, ਸਟੇਜ ਤੇ ਬੈਠੇ ਆ ਕੇ, ਤਾਂ ਉਹ ਦੋਨੇ ਜਿਹੜੇ ਨੌਜਵਾਨ ਸੀ ਉਹ ਇੱਕਦਮ ਹੈਰਾਨ ਹੋ ਗਏ, ਅਚੰਭਿਤ ਹੋ ਗਏ। ਤਾਂ ਉਹ ਕਿਉਂ ਹੋ ਗਏ? ਕਿਉਂਕਿ ਉਹਨਾਂ ਨੇ ਜਿਹੜੇ ਬੰਦੇ ਦੇ ਜੁੱਤੀਆਂ ਮਾਰੀਆਂ ਸੀ, ਉਹੀ ਉਹ ਗੁਰੂ ਸੀ ਜਿਹੜਾ ਆ ਕੇ ਸਟੇਜ ਦੇ ਉੱਪਰ ਬਿਰਾਜਮਾਨ ਹੋਇਆ ਸੀ। ਤਾਂ ਉਹ ਬੜੇ ਸ਼ਰਮਿੰਦਾ ਵੀ ਹੋਏ, ਤਾਂ ਬੜਾ ਉਹਨਾਂ ਨੂੰ ਇਸ ਚੀਜ਼ ਦਾ ਦੁੱਖ ਹੋਇਆ ਵੀ ਆਪਾਂ ਤਾਂ ਆਪ ਵੀ ਜਿਹਨੂੰ ਗੁਰੂ ਧਾਰਨਾ ਸੀ ਉਸੇ ਦੀ ਜੁੱਤੀਆਂ ਮਾਰੀਆਂ। ਤਾਂ ਜਿਹੜਾ ਉਹ ਗੁਰੂ ਸੀ ਉਹਨੇ ਵੀ ਦੋਨੇ ਨੌਜਵਾਨਾਂ ਨੂੰ ਆਪਦੇ ਕੋਲ ਬੁਲਾਇਆ, ਕਹਿੰਦੇ ਵੀ ਬੱਚਿਓ, ਤੁਸੀਂ ਮੇਰੇ ਕੋਲੇ ਆਓ। ਉਹ ਡਰਨ ਕੋਲੇ ਨਾ ਜਾਣ। ਤਾਂ ਗੁਰੂ ਨੇ ਉਹਨਾਂ ਨੂੰ ਸਮਝਾਇਆ, ਕਹਿੰਦਾ ਵੀ ਇੱਕ ਚੇਲਾ ਬਣਨ ਦੇ ਜਾਂ ਕਿਸੇ ਨੂੰ ਗੁਰੂ ਧਾਰਨ ਤੋਂ ਪਹਿਲਾਂ ਇਹੀ ਤੁਹਾਡੇ ਦੇ ਵਿੱਚ ਗੁਣ ਹੋਣੇ ਚਾਹੀਦੇ ਆ। ਵੀ ਜਿਵੇਂ ਕਹਿੰਦੇ ਆਪਾਂ ਕੋਈ ਫਲ ਫਰੂਟ ਲੈਂਦੇ ਆ, ਕੋਈ ਘੜਾ ਲੈਂਦੇ ਆ, ਜਿਵੇਂ ਕੋਈ ਘੜਾ ਖਰੀਦਣਾ ਹੋਵੇ ਤਾਂ ਉਹਨੂੰ ਵੀ ਖੜਕਾ ਕੇ ਦੇਖਦੇ ਆ। ਕੋਈ ਫਰੂਟ ਜਿਵੇਂ ਆਪਾਂ ਨਾਰੀਅਲ ਵਗੈਰਾ ਲੈਂਦੇ ਆ ਤਾਂ ਉਹਨੂੰ ਵੀ ਛਿਲਕਾ ਕੇ ਦੇਖਦੇ ਆ ਵੀ ਉਹਦੇ ਵਿੱਚ ਪਾਣੀ ਹੈ ਕਿ ਨਾ। ਕੋਈ ਬਦਾਮ ਅਖਰੋਟ ਲੈਂਦੇ ਆ, ਉਹਨੂੰ ਵੀ ਖੜਕਾ ਕੇ ਦੇਖਦੇ ਆ। ਤਾਂ ਉਸੇ ਤਰ੍ਹਾਂ ਹੀ ਕਹਿੰਦੇ ਗੁਰੂ ਧਾਰਨ ਕਰਨ ਤੋਂ ਪਹਿਲਾਂ ਤੁਹਾਡਾ ਜੋ ਵੀ ਤੁਸੀਂ ਇਹ ਵੀ ਵਧੀਆ ਕਰਿਆ ਵੀ ਤੁਸੀਂ ਆਪਦੇ ਗੁਰੂ ਨੂੰ ਅਜਮਾ ਕੇ ਦੇਖ ਲਿਆ, ਟਣਕਾ ਕੇ ਦੇਖ ਲਿਆ, ਖੜਕਾ ਕੇ ਦੇਖ ਲਿਆ ਵੀ ਤੁਸੀਂ ਉਹਦੇ ਜੁੱਤੀਆਂ ਮਾਰੀਆਂ, ਪਰ ਉਹਨੇ ਤੁਹਾਨੂੰ ਫਿਰ ਵੀ ਕੋਈ ਬੁਰਾ ਭਲਾ ਨਹੀਂ ਕਿਹਾ, ਵੀ ਮਤਲਬ ਉਹਦੇ ਵਿੱਚ ਇੰਨੀ ਜ਼ਿਆਦਾ ਨਰਮਾਈ ਸੀ। ਤਾਂ ਉਹਨੇ ਗੁਰੂ ਨੇ ਉਹਨਾਂ ਨੂੰ ਇਹ ਕਿਹਾ ਵੀ ਨਾਲੇ ਤੁਹਾਡੇ ਲਈ ਇਹ ਸਿੱਖਿਆ ਵੀ ਆ ਵੀ ਜੇ ਤੁਸੀਂ ਮੇਰੇ ਚੇਲੇ ਬਣਨਾ ਤਾਂ ਤੁਹਾਡੇ ਵਿੱਚ ਮੇਰੇ ਤੋਂ ਵੀ ਵੱਧ ਆ ਜਿਹੜੀ ਨਰਮਾਈ ਉਹ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਪ੍ਰਮਾਤਮਾ ਦੇ ਨੇੜੇ ਹੋ ਸਕਦੇ ਹੋ।